ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਅੱਜ ਅਸੀਂ ਲੈ ਕੇ ਆਏ ਹਾਂ ਜੀ ਲੇਜ਼ਰ ਕਰਾਹਾ ਵਿਕਾਊ ਆ। ਸਭ ਤੋਂ ਪਹਿਲਾਂ ਤੁਸੀਂ ਕਰਾਹੇ ਦੀ ਕੰਡੀਸ਼ਨ ਨੂੰ ਦੇਖ ਲਓ ਜੀ। ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਜਿਹਦੇ ਨਾਲ ਤੁਸੀਂ ਕੰਡੀਸ਼ਨ ਘਰ ਬੈਠੇ ਹੀ ਦੇਖ ਸਕਦੇ ਹੋ, ਤੁਹਾਨੂੰ ਜਾ ਕੇ ਵੀ ਚੈੱਕ ਕਰਨ ਦੀ ਜ਼ਰੂਰਤ ਨਹੀਂ ਪੈਣੀ। ਲੇਜ਼ਰ ਕਰਾਹਾ ਵਿਕਾਊ ਆ, 2023 ਮਾਡਲ, 1,70,000 ਰੁਪਏ ਰੇਟ ਰੱਖੇ ਗਿਆ ਜੀ। ਏਰੀਆ ਪਿੰਡ ਬੋੜਾਵਾਲ, ਜ਼ਿਲ੍ਹਾ ਤਰਨਤਾਰਨ। ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, ਜਿਹਤੇ ਤੁਸੀਂ ਕਾਲ ਕਰਕੇ ਖਰੀਦ ਸਕਦੇ ਹੋ, 97803 19811, 97803 19811। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਲੇਜ਼ਰ ਕਰਾਹਾ 2023 ਮਾਡਲ 1,70,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਤੁਸੀਂ ਇੱਕ ਵਾਰ ਵੀਡੀਓ ਜ਼ਰੂਰ ਦੇਖ ਲਿਓ। ਪਹਿਲਣ ਸੱਜਰ ਸੂਈ ਝੋਟੀ ਵਿਕਾਊ ਹੈ ਜੀ, ਮੋਹਰਾ ਨਸਲ ਦੀ, ਮਾਂਗਰ ਕੱਟੀ ਹੈ ਜੀ। ਏਰੀਆ ਨਿਹਾਲ ਸਿੰਘ ਵਾਲਾ ਮੋਗਾ, ਰੇਟ 1,20,000। ਮਾਲਕਾਂ ਦੇ ਨੰਬਰ ਦੋ ਨੇ, ਦੋਨੇ ਤੁਸੀਂ ਨੋਟ ਕਰ ਲਓ, 98782 48740। ਦੂਜਾ ਨੰਬਰ ਹੈ ਜੀ 99155 99740। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਮੋਹਰਾ ਨਸਲ ਦੀ ਸੱਜਰ ਸੂਈ ਹੋਈ ਝੋਟੀ ਜੀ, ਮਾਂਗਰ ਕੱਟੀ, 1,20,000 ਦੇ ਵਿੱਚ ਖਰੀਦ ਸਕਦੇ ਹੋ। ਸੋਨਾਲੀਕਾ 750 ਟਰੈਕਟਰ ਵਿਕਾਊ ਆ, 2023 model, 3 speed, 65% tyre, area Karnal Haryana, rate ਹੈ ਜੀ 5,60,000, 5,60,000 ਰੁਪਏ ਰੇਟ ਰੱਖਿਆ। ਓਕੇ ਕੰਡੀਸ਼ਨ ਦਾ ਟਰੈਕਟਰ ਹੈ, ਮੌਕੇ ਤੇ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ, ਓਕੇ ਕੰਡੀਸ਼ਨ ਬਿਲਕੁਲ। 9992150717 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਸੋਨਾਲੀਕਾ 750 ਟਰੈਕਟਰ 5,60,000 ਦੇ ਵਿੱਚ ਖਰੀਦ ਸਕਦੇ ਹੋ। ਸਿਰਫ 70 ਘੰਟੇ ਚੱਲਿਆ ਸਵਰਾਜ 855 ਟਰੈਕਟਰ ਵਿਕਾਊ, ਪੰਜਾਬ ਨੰਬਰ, 2025 ਮਾਡਲ, ਏਰੀਆ ਤਪਾ। ਰੇਟ ਤੁਸੀਂ ਫੋਨ ਤੇ ਤੈਅ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰ ਲਓ ਜੀ, 9877775090। ਇਸ ਨੰਬਰ ਤੇ ਫੋਨ ਕਰਕੇ ਸਿਰਫ 70 ਘੰਟਾ ਚੱਲਿਆ ਸਵਰਾਜ 855 ਟਰੈਕਟਰ 2025 ਮਾਡਲ, ਪੰਜਾਬ ਨੰਬਰ ਖਰੀਦ ਸਕਦੇ ਹੋ। ਤਪੇ ਏਰੀਆ ਦੇ ਵਿੱਚ ਇਹ ਟਰੈਕਟਰ ਖੜਾ, ਤੁਸੀਂ ਜਾ ਕੇ ਮੌਕੇ ਤੇ ਡੀਲ ਕਰ ਸਕਦੇ ਹੋ। ਸਵਰਾਜ 855 ਟਰੈਕਟਰ ਵਿਕਾਊ ਆ, ਪਾਵਰ ਸਟੀਅਰਿੰਗ, 2013 ਮਾਡਲ, ਕਾਗਜ਼ ਪੂਰੇ ਨੇ, ਫਿਕਸ ਰੇਟ ਹੈ ਜੀ 3,15,000। ਏਰੀਆ ਜੀ ਕੈਥਲ ਹਰਿਆਣਾ। ਇੰਜਨ ਗੇਅਰ ਦਾ ਬਿਲਕੁਲ ਓਕੇ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਹੈਗੀ। 98765 34599 ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 ਟਰੈਕਟਰ 2013 ਮਾਡਲ ਖਰੀਦ ਸਕਦੇ ਹੋ 3,15,000 ਦੇ ਵਿੱਚ।
14 ਤਵੀਆਂ ਦਾ ਸੈੱਟ ਵਿਕਾਊ ਹੈ ਜੀ, ਏਰੀਆ ਗਿੱਦੜਬਾਹਾ, ਰੇਟ ਹੈ ਜੀ 35,000, 35,000 ਰੁਪਏ ਰੇਟ ਰੱਖੇ ਗਿਆ, ਏਰੀਆ ਗਿੱਦੜਬਾਹਾ। 14 ਤਵੀਆਂ ਦਾ ਸੈੱਟ ਵਿਕਾਊ ਹੈ ਜੀ, ਫੁੱਲ ਹੈਵੀ ਬਣੀਆਂ ਹੋਈਆਂ ਨੇ। ਤੇ 9417718603 ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਭੈਣ ਭਰਾ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਤੇ ਨਵੇਂ ਆਏ ਨੇ, ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲ ਪਹੁੰਚ ਸਕੇ। ਸੋ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। AS combine ਵਿਕਾਊ ਹੈ ਜੀ, 930, 2008 ਮਾਡਲ, 4,70,000 ਰੁਪਏ ਦਾ ਰੇਟ ਰੱਖਿਆ ਗਿਆ, ਏਰੀਆ ਜੀ ਮੁਕਤਸਰ ਸਾਹਿਬ, 9417146202 ਇਸ ਨੰਬਰ ਤੇ ਫੋਨ ਕਰਕੇ AS combine 930 2008 model 4,70,000 ਚ ਖਰੀਦ ਸਕਦੇ। ਮੁਕਤਸਰ ਏਰੀਆ ਦੇ ਵਿੱਚ ਹੈ, ਤੁਸੀਂ ਜਾ ਕੇ ਚੈੱਕ ਕਰਕੇ ਮਾਲਕ ਵੀਰ ਨਾਲ ਡੀਲ ਕਰ ਸਕਦੇ ਹੋ ਜੀ। ਤੇ ਇੱਕ ਭੈਣ ਭਰਾ ਨੂੰ ਬੇਨਤੀ ਹੈ ਜੀ, ਜਾਣਕਾਰੀ ਪੂਰੀ ਦੱਸਿਆ ਕਰੋ, ਕਈ ਭੈਣ ਭਰਾ ਏਰੀਆ ਨਹੀਂ ਦੱਸਦਾ ਕੋਈ ਰੇਟ, ਸੋ ਜਾਣਕਾਰੀ ਸਾਰੀ ਹੀ ਭੇਜਿਆ ਕਰੋ ਜੀ। ਸੋਨਾਲੀਕਾ 90 ਟਰੈਕਟਰ ਵਿਕਾਊ ਹੈ ਜੀ, AC cabin, ਨਾਲ ਦੇ ਟਾਇਰ, ਰੇਟ ਹੈ ਜੀ 9,50,000, ਮਾਡਲ 2020, ਏਰੀਆ ਅਮਲੋਹ, 97814 50360, 97814 50360 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਆਪਣੇ ਏਰੀਆ ਦੀ ਕਿਸੇ ਵੀ ਕੋਈ ਮਸ਼ੀਨਰੀ ਜਾਂ ਜ਼ਮੀਨ, ਪਲਾਟ, ਕੋਠੀਆਂ, ਘਰਾਂ ਦੀ ਭਾਲ ਦੇ ਵਿੱਚ ਹੈਗੇ ਹੋ ਤਾਂ ਤੁਸੀਂ ਨੀਚੇ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਜੀ। ਕੋਸ਼ਿਸ਼ ਕਰਾਂਗੇ ਕਿ ਅਗਲੀ ਵੀਡੀਓ ਤੁਹਾਡੇ ਏਰੀਆ ਦੀ ਲੈ ਕੇ ਆ ਸਕੀਏ ਅਸੀਂ। ਸਵਰਾਜ 744 ਟਰੈਕਟਰ ਵਿਕਾਊ ਹੈ ਜੀ, 2025 ਮਾਡਲ, ਰੇਟ 7,85,000, VKT ਦੇ ਟਾਇਰ ਨੇ, 5 ਇੰਚ ਹੁੱਕ, ਏਰੀਆ ਜੀ ਸਰਹੰਦ ਫਤਿਹਗੜ੍ਹ ਸਾਹਿਬ, 99157 74130, 99157 74130 ਇਸ ਨੰਬਰ ਤੇ ਫੋਨ ਕਰਕੇ ਸਵਰਾਜ 744 ਟਰੈਕਟਰ ਤੁਸੀਂ 7,85,000 ਰੁਪਏ ਦੇ ਵਿੱਚ 2025 ਮਾਡਲ ਨੂੰ ਖਰੀਦ ਸਕਦੇ ਹੋ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਜਲਦੀ ਸੇਲ ਹੋ ਸਕਣ ਸਾਰੀਆਂ ਚੀਜ਼ਾਂ। ਇਸ ਵੀਰ ਨੇ ਖੇਤੀਬਾੜੀ ਵਾਲੇ ਸਾਰੇ ਸੰਦ ਵਿਕਾਊ ਕਰਤੇ ਨੇ ਜੀ, ਸਾਰੇ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਕਿਸੇ ਦਾ ਵੀ ਜੀਅ ਨਹੀਂ ਕਰਦਾ ਹੁੰਦਾ ਨਾ ਖੇਤੀਬਾੜੀ ਵਾਲੇ ਤੇ ਸਾਰੇ ਸੰਦ ਵਿਕਾਊ ਕਰਨ ਨੂੰ, ਕਿਉਂਕਿ ਕੋਈ ਮਜਬੂਰੀ ਹੀ ਹੁੰਦੀ ਹੈ ਘਰਾਂ ਦੀ ਜਿਹਦੇ ਕਰਕੇ ਆਪਾਂ ਵੇਚਦੇ ਹੁੰਦੇ ਹਾਂ। ਤਾਂ ਇਸ ਵੀਰ ਦੇ ਸਾਰੇ ਸੰਦ ਵਿਕਾਊ ਨੇ, ਦੋ ਤਾਂ ਟਰੈਕਟਰ ਨੇ, ਸੁਪਰ ਸੀਡਰ, ਟਰਾਲੀ, ਜੀਪ ਤੇ ਹੋਰ ਵੀ ਕਈ ਸੰਦ ਨੇ ਤੇ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਠੀਕ ਹੈ ਜੀ। ਵਧੀਆ ਹੈਵੀ ਟਰਾਲੀ ਬਣੀ ਹੋਈ ਹੈ ਤੇ ਸਾਫ਼ ਕੰਡੀਸ਼ਨ ਦੇ ਟਰੈਕਟਰ ਨੇ, ਨਵਿਆਂ ਵਰਗੀ ਪਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਵਧੀਆ ਕੰਡੀਸ਼ਨ ਦੇ ਟਰੈਕਟਰ ਨੇ ਜੀ, ਕੋਈ ਤੁਹਾਨੂੰ ਜਾ ਕੇ ਚੈੱਕ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸ ਨਹੀਂ ਲੱਗੂਗਾ, ਕਿਉਂਕਿ ਇੱਕ ਮਜਬੂਰੀ ਕਰਕੇ ਹੀ ਵੇਚ ਰਹੇ ਨੇ। ਸਾਰੀਆਂ ਮਸ਼ੀਨਰੀਆਂ ਇਹਨਾਂ ਦੀਆਂ ਵਧੀਆ ਪਈਆਂ ਨੇ।
ਮੋਗਾ ਏਰੀਆ ਜੀ, ਤੇ ਰੇਟ ਤੁਹਾਨੂੰ ਟਾਈਮ ਤੇ ਹੀ ਦੱਸਿਆ ਜਾਊਗਾ ਜੇ ਤੁਸੀਂ ਜਾਓਗੇ ਖਰੀਦਣ ਵਾਸਤੇ। ਨੰਬਰ ਨੋਟ ਕਰ ਲਓ, 9465029614। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਸਾਰੇ ਸੰਦਾਂ ਨੂੰ ਖਰੀਦ ਸਕਦੇ ਹੋ। ਇਸ ਵੀਰ ਦੇ ਖਾਤਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਇਹ ਵੀਰ ਦੇ ਸਾਰੇ ਸੰਦ ਵਿਕ ਸਕਣ, ਕਿਉਂਕਿ ਕੋਈ ਮਜਬੂਰੀ ਹੀ ਹੁੰਦੀ ਹੈ ਜਦੋਂ ਆਪਾਂ ਕੋਈ ਸਾਰੀਆਂ ਮਸ਼ੀਨਰਾਂ ਵੇਚਦੇ ਹਾਂ। ਤਾਂ ਤੁਸੀਂ ਇਸ ਵੀਰ ਖਾਤਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਪੀਜੀ ਵਿਕਾਊ ਹੈ ਜੀ, ਨੇੜੇ ਚੰਡੀਗੜ੍ਹ ਯੂਨੀਵਰਸਿਟੀ, 16 ਰੂਮ ਬਣੇ ਨੇ, ਵਧੀਆ ਰੈਂਟ ਆ ਜਾਂਦਾ ਹੈ। ਏਰੀਆ ਪਿੰਡ ਗੁਰਾਇਆ, ਯੂਨੀਵਰਸਿਟੀ ਤੋਂ 100 ਮੀਟਰ। ਰੇਟ ਦਾ ਮੌਕੇ ਤੇ ਦੱਸਿਆ ਜਾਊਗਾ ਜੀ। ਨੰਬਰ ਤੁਸੀਂ ਨੋਟ ਕਰ ਲਓ, ਬਾਕੀ ਤੁਸੀਂ ਦੇਖ ਹੀ ਰਹੇ ਹੋ ਵੀਡੀਓ 'ਚ। ਜਿਹਦੇ ਉੱਤੇ ਤੁਸੀਂ ਕਾਲ ਕਰਕੇ ਪੀਜੀ ਖਰੀਦਣੀ, ਉਹ ਨੰਬਰ ਨੋਟ ਕਰ ਲਓ, 9888767278, 9888767278। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੀਜੀ ਹੈ ਜਿਹੜੀ ਖਰੀਦ ਸਕਦੇ ਹੋ। ਇਹਦੇ ਵਿੱਚ 16 ਰੂਮ ਬਣੇ ਨੇ। ਬਾਕੀ ਮਾਲਕ ਵੀਰ ਦੇ ਨਾਲ ਤੁਸੀਂ ਗੱਲ ਕਰੋਗੇ, ਬੈਠ ਕੇ ਸਾਰੀ ਜਾਣਕਾਰੀ ਲਓਗੇ, ਡੀਲ ਕਰੋਗੇ, ਤੁਹਾਨੂੰ ਮੌਕੇ ਤੇ ਹੀ ਪਤਾ ਲੱਗ ਜੂਗਾ। ਤਾਂ ਤੁਸੀਂ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ ਜੀ।
ਲਓ ਜੀ, 2.5 ਕਿੱਲੇ ਜ਼ਮੀਨ ਸੇਲ ਲਈ ਲੈ ਕੇ ਆਏ ਹਾਂ। ਚੌਰਸ ਟਰੱਕ ਵਿੱਚ ਸੋਲਰ ਮੋਟਰ ਲੱਗੀ ਹੋਈ ਹੈ, 4 ਇੰਚੀ ਬੋਰ ਹੈ। ਮੇਨ ਰਸਤੇ ਤੋਂ 50 ਕਰਮਾਂ ਪਿੱਛੇ, ਵਿੱਚ ਪੱਕਾ ਖਾਲ ਬਣਨ ਵਾਲਾ ਹੈਗਾ, ਮਨਜ਼ੂਰ ਹੋਇਆ ਪਿਆ। ਪੰਜ ਕਰਮਾ ਰਸਤਾ ਹੈ, ਪੰਜ ਕਰਮਾ ਰਸਤੇ ਤੋਂ 50 ਕਰਮਾ ਪਿੱਛੇ ਹੈ। ਸੜਕ ਬਣ ਰਹੀ ਹੈ ਇਹ, ਥੋੜੀ ਦੇਰ ਤੱਕ ਸੜਕ ਬਣੇਗੀ। ਪਿੰਡ ਨਰੂਆਣਾ, ਜ਼ਿਲ੍ਹਾ ਬਠਿੰਡਾ। ਨੰਬਰ ਨੋਟ ਕਰ ਲਓ, 80544 72578, 80544 72578।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।